ਇੱਕ ਅ, ਸੰਦੀਪ ਸਿੰਘ ਕੰਗ ਵਾਸੀ ਅ, ਭੰਗਵਾ ਦੇ ਹੈਗੇ ਆ, ਜੋ ਏਜੰਟ ਦਾ ਕੰਮ ਕਰਦੇ ਆ ਤੇ ਔਸੀ ਹੱਬ ਕਰਕੇ ਇਹਨਾਂ ਦਾ ਟਰੈਵਲ ਏਜੰਟ ਦਾ ਸ਼ਾਪ ਹੈਗੀ ਆ ਜ- ਜੇਲ੍ਹ ਰੋਡ ਤੇ। ਇਹਨਾਂ ਨੂੰ ਇੱਕ ਅਨਨੋਨ ਨੰਬਰ ਤੋਂ ਕਾਲ ਆਈ ਸੀਗੀ ਕਿਸੇ ਬੰਦੇ ਦੀ, ਆਪਣੇ ਆਪ ਨੂੰ ਲਾਂਰੈਂਸ ਬਿਸ਼ਨੋਈ ਗਰੁੱਪ ਦਾ ਬੰਦਾ ਕਹਿ ਕੇ ਕਿ ਮੈਨੂੰ ਅ, ਪਝੱਤਰ ਲੱਖ ਦਿੱਤਾ ਜਾਵੇ, ਫਿਰੌਤੀ ਮੰਗੀ ਸੀਗੀ। ਜਿਸ ਦੇ ਵਿੱਚ ਅਸੀਂ ਫਰਦਰ ਕੰਮ ਕਰਦੇ ਹੋਏ ਕੱਲ ਟਰੈਪ ਲਾਇਆ ਸੀਗਾ ਤੇ ਫਿਰੌਤੀ ਦੀ ਤੇ ਆਪਾਂ ਡਿਲੀਵਰੀ ਕਰਨ ਜਾਂਦੇ ਹੈਗੇ, ਫਿਰ ਉਦੋਂ ਮੌਕੇ ਤੇ ਫਿਰ ਇਹਨੂੰ ਕਾਬੂ ਕੀਤਾ ਗਿਆ ਸੀ। ਜਿਹੜੀ ਕਾਲ ਆਉਂਦੀ ਸੀ ਉਹ ਬਾਹਰਲੇ ਅ, ਦੇਸ਼ ਦਾ ਨੰਬਰ WhatsApp ਕਾਲ ਆਉਂਦੀ ਸੀਗੀ। ਬਾਕੀ ਇਸ ਦੇ ਲਿੰਕਸ ਅਸੀਂ ਵੈਰੀਫਾਈ ਕਰਨ ਰਹੇ ਆ, ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਕੁਝ ਡਿਟੇਲਸ ਅਸੀਂ ਅਜੇ ਲੈ ਰਹੇ ਹਾਂ ਤੇ ਉਸ ਤੋਂ ਬਾਅਦ ਜੋ ਵੀ ਡਿਟੇਲਸ ਆਉਣਗੇ ਉਸ ਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ। ਅ, ਫਿਰੌਤੀ ਦੇ ਮਾਮਲੇ ਦੇ ਵਿੱਚ ਇਸ ਮੁੰਡੇ ਦੇ ਤਾਂ ਕੋਈ ਪਰਚਾ ਦਰਜ ਨਹੀਂ ਹੈਗਾ। ਇਨਵੈ- ਜਿੱਦਾਂ ਡਾਟਾ ਸਾਡੇ ਕੋਲ ਆ ਜਾਂਦਾ, ਕੁਝ ਟੈਕਨੀਕਲ ਡਾਟਾ ਹੀ ਮੰਗਾਇਆ ਹੋਇਆ, ਜਿਹੜਾ ਟੈਕਨੀਕਲ ਡਾਟਾ ਆ ਜਾਏਗਾ ਉਸ ਦੇ ਹਿਸਾਬ ਨਾਲ ਫਿਰ ਕਾਰਵਾਈ ਜੋ ਵੀ ਫਰਦਰ ਇਹਦੇ ਲਿੰਕਸ ਪਤਾ ਲੱਗ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿੱਥੋਂ ਆਉਂਦਾ ਹੈ, ਕੌਣ ਕੌਣ ਬੰਦੇ ਦੇ ਨਾਲ ਜੁੜਿਆ ਵਾ, ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ। ਇਹਦੇ ਕੋਲ ਫਿਰੌਤੀ ਇਹਦੇ ਦੋ ਲੱਖ ਰੁਪਏ ਜਿਹੜੀ ਸੀ ਉਹ ਬਰਾਮਦ ਕਰ ਲਈ ਗਈ ਹੈ, ਜੋ ਫਿਰੌਤੀ ਦੇ ਪੈਸੇ ਸੀ।